ਵਾਹਿਗੁਰੂ ਵਾਹਿਗੁਰੂ।
ਬੁਲਾ ਲਓ ਉਹਨਾਂ ਨੂੰ, ਬੁਲਾ ਲਓ।
ਬੁਲਾ ਲਿਓ।
ਮਹਾਰਾਜ ਜੀ, ਆ ਜਾਓ।
ਵਾਹਿਗੁਰੂ।
ਲਿਆਓ ਉਹਨਾਂ ਨੂੰ, ਲਿਆਓ ਉਹਨਾਂ ਨੂੰ ਕਿ ਆਪਾਂ ਨਾ ਬਾਰ-ਬਾਰ ਹੁਣ ਦਰਸ਼ਨ ਨਹੀਂ ਕਰਨੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਆਏ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਉੱਥੇ ਦੋਸਤੋ ਹੁਣ ਹੋਰ ਇੱਕ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿੱਥੇ ਦੋਸਤੋ ਪਿੰਡ ਭਗਵਾਨਪੁਰ ਕਪੂਰਥਲਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਬੇਅਦਬੀ ਕੀਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਦੋਸਤੋ ਹੁਣ ਉੱਥੇ Satkar committee ਵਾਲੇ ਵੀਰ ਵੀ ਪਹੁੰਚੇ ਨੇ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਵਾਹਿਗੁਰੂ।
ਬੁਲਾ ਲਓ ਉਹਨਾਂ ਨੂੰ, ਬੁਲਾ ਲਓ।
ਬੁਲਾ ਲਿਓ।
ਮਹਾਰਾਜ ਜੀ, ਆ ਜਾਓ।
ਵਾਹਿਗੁਰੂ।
ਲਿਆਓ ਉਹਨਾਂ ਨੂੰ, ਲਿਆਓ ਉਹਨਾਂ ਨੂੰ ਕਿ ਆਪਾਂ ਨਾ ਬਾਰ-ਬਾਰ ਹੁਣ ਦਰਸ਼ਨ ਨਹੀਂ ਕਰਨੇ। ਕਿੱਧਰ ਗਏ? ਲਿਆਓ ਉਹਨਾਂ ਨੂੰ, ਆ ਜਾਓ। ਮੈਂ ਕਿਹਾ ਇੱਕ ਵਾਰ ਤੁਸੀਂ ਕਰ ਲਓ, ਫਿਰ ਆਪਾਂ ਬਾਰ-ਬਾਰ ਆਪਾਂ ਸੁਖਾਸਨ ਕਰ ਦੇਣਾ, ਫਿਰ ਆਪਾਂ ਠੀਕ ਹੈ, ਦਰਸ਼ਨ ਨਹੀਂ ਕਰਾਉਣੇ।
598।
598।
598।
ਮੈਂ ਆਹ ਇੱਥੋਂ ਕਰ ਲੈਣਾ ਆਪਾਂ 500
99 ਤੋਂ ਆਈ ਪੱਠ ਹੈ।
613।
599 ਬੰਦੇ ਤੋਂ
598 ਤੋਂ 613 ਅੰਕ ਤੱਕ।
13 ਤੱਕ। ਹਾਂਜੀ, ਅੱਛਾ, ਦੇਖੋ ਤੁਹਾਡੇ ਸਾਹਮਣੇ ਹੀ ਆ, ਪੂਰਾ ਹੀ ਹੈ ਜੀ।
ਬਣ
ਹਾਂਜੀ।
ਇਹ ਹੁਣ
ਹਾਂਜੀ।
ਸਾਨੂੰ ਜੇ ਅਸੀਂ ਲੈਣਾ ਤੇ ਇਹ ਕਿੱਦਾਂ ਫਿਰ ਕਿੱਦਾਂ ਸਾਨੂੰ?
ਨਹੀਂ, ਤੁਹਾਨੂੰ ਨਹੀਂ, ਇਹ ਸ਼੍ਰੋਮਣੀ ਕਮੇਟੀ ਨੂੰ ਨਾ ਜਮ੍ਹਾਂ ਹੋ ਜਾਣਾ। ਤੁਸੀਂ ਉਹਨਾਂ ਦੇਖਣੇ, ਆਪਣੀ ਵੀਡੀਓਗ੍ਰਾਫੀ ਕਰਨੀ ਤੁਸੀਂ ਕਰ। ਹਾਂਜੀ, ਇਹ ਦੇਖ ਲਓ, 598 ਤੋਂ ਲੱਗ ਕੇ ਇਹ ਹੈਗਾ ਆ 613 ਤੱਕ।
598 ਜਿਹੜਾ
ਇੱਕ ਮਿੰਟ ਰੁਕਿਓ, ਉੱਥੇ ਇੱਥੇ ਇੱਥੋਂ ਚੱਲਣਾ ਨਾ।
ਹਾਂਜੀ।
ਐਨ।
598 ਕੰਪਲੀਟ, 99 ਤੋਂ ਸ਼ੁਰੂ ਆਪਾਂ 99, 100, ਕਿੰਨੇ ਤੱਕ ਜੀ?
ਇੱਕ ਨਹੀਂ ਤਾਂ ਲਾਸਟ ਹੀ ਦੇਖ ਲੈਣਾ ਨਾ ਬਾਬਾ ਜੀ। ਆਹ ਦੇਖੋ ਜੀ,
613, 12, 612।
612 ਤੱਕ ਆ ਜੀ।
612 ਤੱਕ, 613 ਠੀਕ ਹੈ।
ਹਾਂ, 13 ਤੋਂ
613 ਨਹੀਂ, 613 ਵੀ ਪਾਟਾ ਜੀ।
ਲਓ ਜੀ,
599, 613 ਵੀ ਹੈਗਾ ਹੀ ਹੈ, 13 ਵੀ
13,
ਆਹ ਦੇਖੋ ਹੈਗਾ ਜੀ, ਆਹ ਦੇਖੋ ਜੀ।
13 ਵੀ ਘੱਟ,
ਇਹਦੇ ਪੇਜ ਇਹਦੇ ਕੀ ਹੋਏਗਾ?
ਹਾਂਜੀ ਹਾਂਜੀ।
613 ਵੀ ਘੱਟ ਹੈ।
ਓਹੋ ਹੋ, ਚਲੋ ਠੀਕ ਹੈ ਬਾਬਾ ਜੀ, ਕਰੋ ਸੁੱਖ।
599 ਤੋਂ ਲੈ ਕੇ 613 ਤੱਕ ਪੰਨੇ ਪਾਟੇ ਆ ਮਹਾਰਾਜ।
ਭਾਜੀ ਹੁਣ ਸੁੱਖ ਆਸਣ ਕਰ ਦੇਣਾ, ਹੁਣ ਨਹੀਂ ਆਪਾਂ ਦਰਸ਼ਨ ਕਰਨੇ।
ਸੋ ਸੰਗਤ ਜੀ, ਅੱਜ ਪਿੰਡ ਭਗਵਾਨਪੁਰ ਭੁਲੱਥਾਂ, ਜਿੱਥੇ ਕਿ ਫਿਰ ਇੱਕ ਵਾਰੀ ਜੋ ਹਫ਼ਤਾ ਪਹਿਲਾਂ ਪਿੱਛੇ ਜੰਡਿਆਲੇ 'ਚ ਬੇਅਦਬੀ ਹੋਈ ਸੀ, ਹਜੇ 2-3 ਦਿਨ ਲੰਘੇ ਨਹੀਂ ਕਿ ਜਿਹੜੀ ਪਿੰਡ ਭਗਵਾਨਪੁਰ ਵਿਖੇ ਭੁਲੱਥਾਂ ਜਿਹੜੀ ਅੱਜ ਬੇਅਦਬੀ ਹੋਈ, ਜਿਹੜੀ ਕਿ ਅੱਜ ਦਿਨੇ 3:30 ਵਜੇ ਜਿਹੜਾ ਦੁਸ਼ਟ ਪਾਪੀ ਗੁਰੂ ਘਰ ਵਿੱਚ ਆਉਂਦਾ ਆ ਤੇ ਆ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 598 ਅੰਕ ਤੋਂ ਲੱਗ ਕੇ 598 ਅੰਕ ਤੋਂ ਲੱਗ ਕੇ 612 ਤੱਕ ਜਿਹੜੇ ਅੰਗ ਆ ਉਹ ਸਾਰੇ ਪਾੜ ਕੇ ਤੇ ਸਰੂਪ ਨੂੰ ਜਿਹੜਾ ਅੱਗੇ ਸੁੱਟ ਦਿੱਤਾ ਜਾਂਦਾ ਏ।
612 ਤੱਕ
ਤੇ ਇਹ ਜਿਹੜੀ ਹੈਗੀ ਆ ਬੜੀ ਦੁਖਦਾਇਕ ਖਬਰ ਆ, ਸਿੱਖ ਪੰਥ ਦੇ ਸਾਰਿਆਂ ਦੇ ਹਿਰਦੇ ਜਿਹੜੇ ਵਲੂੰਧਰੇ ਗਏ ਆ। ਤੇ ਅਸੀਂ ਸਾਰੇ ਅੱਜ ਜਥੇਬੰਦੀਆਂ ਦੁਪਹਿਰ ਦੀ ਇੱਥੇ ਪਹੁੰਚਿਆ ਸੀ, ਬਾਬਾ ਨਿਹੰਗ ਸਿੰਘ ਜੀ, ਹੋਰ ਵੀ ਜਿਹੜੀਆਂ ਜਥੇਬੰਦੀਆਂ, ਬਾਬਾ ਗੁਰਦੇਵ ਸਿੰਘ ਜੀ, ਭਾਈ ਸੁਰਿੰਦਰ ਸਿੰਘ ਜੀ, ਹੋਰ ਵੀ ਜਿਹੜੇ Satkar committee ਪੰਜਾਬ। ਤੇ ਜਦੋਂ ਆਣ ਕੇ ਅਸੀਂ ਦੇਖਿਆ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਪਾਵਨ ਅੰਗ ਬਹੁਤ ਬੁਰੀ ਤਰ੍ਹਾਂ ਜਿਹੜੇ ਉਹ ਜ਼ਖਮੀ ਕੀਤੇ ਹੋਏ ਸੀਗੇ। ਸੋ ਸੰਗਤ ਜੀ, ਆਪਾਂ ਬਾਰ-ਬਾਰ ਕਹਿੰਦੇ ਆ ਵੀ ਆਪਣੇ ਗੁਰੂ ਘਰਾਂ ਵਿੱਚ ਪਹਿਰੇਦਾਰੀ ਹੋਵੇ, ਤਾਂ ਜੋ ਐਦਾਂ ਤੁਸੀਂ ਸਬਕ ਲੈਂਦੇ, ਜਿੱਥੇ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ ਉਹ ਗੁਰੂ ਘਰ ਵਾਲੇ ਸਬਕ ਲੈਂਦੇ, ਠੀਕ ਆ ਜੀ, ਅੱਗੇ ਤੋਂ ਨਹੀਂ ਹੋਵੇਗੀ, ਪਰ ਸਾਨੂੰ ਇਹ ਇੰਤਜ਼ਾਰ ਰਹੂਗਾ ਵੀ ਆਪਾਂ ਸਾਡੇ ਗੁਰੂ ਘਰ ਵਿੱਚ ਬੇਅਦਬੀ ਹੋਊਗੀ ਤਾਂ ਫਿਰ ਆਪਾਂ ਜਿਹੜੀ ਪਹਿਰੇਦਾਰੀ ਕਰਾਂਗੇ। ਸੰਗਤ ਜੀ, ਸਾਡੀ ਹੱਥ ਜੋੜ ਕੇ ਬੇਨਤੀ ਆ, ਆਪਣੇ ਗੁਰੂ ਘਰਾਂ 'ਚ ਪਹਿਰੇਦਾਰੀ ਕਰੋ। ਅੱਜ ਜਿਹੜੀਆਂ ਸਿੱਖ ਜਥੇਬੰਦੀਆਂ ਵੱਲੋਂ, ਬਾਬਾ ਨਿਹੰਗ ਸਿੰਘ ਫੌਜਾਂ ਵੱਲੋਂ ਅਸੀਂ ਅੱਜ ਜਿਹੜੀ ਕਮੇਟੀ ਆ, ਜਿੱਦਾਂ akal takhat sahib ਦਾ ਹੁਕਮਨਾਮਾ ਆ ਕਿ ਜਿਹੜੀ ਕਮੇਟੀ ਜਿੱਥੇ ਵੀ ਬੇਅਦਬੀ ਹੁੰਦੀ ਗੁਰੂ ਘਰ ਵਿੱਚ, ਉਸ ਘਰ ਦੀ ਕਮੇਟੀ ਜਿਹੜੀ ਹੈਗੀ ਆ
ਜ਼ਿੰਮੇਵਾਰ
ਜ਼ਿੰਮੇਵਾਰ ਹੋਊਗੀ ਤੇ ਜਿਹੜੇ ਵਿੱਚ ਗ੍ਰੰਥੀ ਵੀ ਜ਼ਿੰਮੇਵਾਰ ਹੋਊਗਾ। ਸੋ ਅੱਜ ਇੱਥੇ ਵੀ ਜਿਹੜੀ ਜ਼ਿੰਮੇਵਾਰੀ ਜਿਹੜੀ ਇਹਨਾਂ ਨੇ ਨਹੀਂ ਨਿਭਾਈ ਕਮੇਟੀ ਨੇ, ਤੇ ਜਿਹੜੀ ਕਮੇਟੀ ਭੰਗ ਕਰਕੇ ਆਪਾਂ ਜਿਹੜੀ ਆ ਜਿੰਨਾ ਚਿਰ ਕਮੇਟੀ ਨਵੀਂ ਨਹੀਂ ਬਣ ਜਾਂਦੀ ਓਨਾ ਦੇਰ ਆਪਾਂ ਜਿਹੜੇ ਹੈਗੀ ਆ ਕਮੇਟੀ ਦੇ ਨਵੇਂ ਜਿਹੜੇ ਪ੍ਰਬੰਧਕ ਲਾ ਦਿੱਤੇ ਆ, ਜਿਨ੍ਹਾਂ ਵਿੱਚੋਂ ਭਾਈ ਤਰਨਜੀਤ ਸਿੰਘ, ਭਾਈ ਜਸਵੀਰ ਸਿੰਘ ਜੀ, ਭਾਈ ਸੁਖਵਿੰਦਰ ਸਿੰਘ ਜੀ, ਭਾਈ ਪਿੱਤਪਾਲ ਸਿੰਘ ਜੀ, ਭਾਈ ਜੀਵਨ ਸਿੰਘ ਜੀ, ਸੋ ਇਹ ਪਿਆਰੇ ਜਿਹੜੇ ਜਿੰਨਾ ਚਿਰ ਕਮੇਟੀ ਨਹੀਂ ਬਣਦੀ ਓਨਾ ਚਿਰ ਇਹ ਸੇਵਾ ਕਰਨਗੇ। ਜੇ ਇਹਨਾਂ ਦੇ ਸੇਵਾ ਦੌਰਾਨ ਕੋਈ ਬੇਅਦਬੀ ਪਾਈ ਜਾਂਦੀ ਆ ਤੇ ਇਹ ਜ਼ਿੰਮੇਵਾਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸੋ ਸੰਗਤ ਜੀ, ਬਿਲਕੁਲ ਜਿਹੜੀ ਭਾਈ ਸਾਹਿਬ ਜੀ ਨੇ ਗੱਲ ਕੀਤੀ ਹੈ ਨਾ, ਬੜਾ ਹੀ ਦੁੱਖ ਹੁੰਦਾ ਇਸ ਗੱਲ ਦਾ ਕਿ ਉਸੇ ਪਿੰਡ ਵਾਲਿਆਂ ਨੂੰ ਦਰਦ ਹੁੰਦਾ, ਗੁਆਂਢੀ ਨੂੰ ਵੀ ਨਹੀਂ ਹੁੰਦਾ ਵੀ ਜੇ ਗੁਆਂਢੀ ਪਿੰਡ 'ਚ ਹੋ ਗਿਆ ਤੇ ਅਸੀਂ ਆਪਣੇ ਪਿੰਡ 'ਚ ਪਹਿਰਾ ਲਾ ਲਈਏ। ਜਦੋਂ ਤੱਕ ਪਹਿਰੇ ਨਾ ਨਾ ਲਾਏ, ਆ ਤਖਤ ਸਾਹਿਬ ਦਾ, ਸ਼੍ਰੀ akal takhat sahib ਜੀ ਦਾ ਹੁਕਮਨਾਮਾ ਮੇਰੇ ਹੱਥ ਦੇ ਵਿੱਚ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਹੁਣ 50,000, ਕੱਲ 10,000 ਮਿਲਣਾ ਸੀ, ਹਰ ਦਿਨ 10-10 ਹਜ਼ਾਰ ਲੈ ਕੇ ਸਾਰੇ ਪੰਜਾਬ ਦੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਲਾਉਣਾ ਚਾਹੁੰਦੇ ਆ। ਜਿਹੜੇ ਵੀਰ ਹੁਣ ਜਿੰਨੇ ਵੀ ਵੀਰ ਇਸ ਵੇਲੇ ਕਿਸੇ ਵੀ ਮਾਧਿਅਮ ਦੇ ਰਾਹੀਂ ਇਹ ਬੇਨਤੀ ਸੁਣਦੇ ਪਏ ਆ, ਜਿਹੜੇ ਆਪਣੇ ਏਰੀਏ 'ਚ ਇਹ ਸਟਿੱਕਰ ਲਗਵਾ ਸਕਦੇ ਆ, ਉਹ ਸਾਨੂੰ ਫੋਨ ਕਰੋ, ਸਹਿਯੋਗ ਦਿਓ, ਕਿਉਂਕਿ ਵੇਖੋ ਬੜਾ ਦੁੱਖ ਲੱਗਦਾ, ਬਹੁਤ ਦੁੱਖ ਲੱਗਦਾ, ਰੋਹ ਵੀ ਆਉਂਦਾ, ਉਹ ਦੁਸ਼ਟਾਂ ਦਾ ਸੋਧਾ ਲਾਉਣ ਦਾ ਵੀ ਰੋਹ ਚੜ੍ਹਦਾ। ਪਰ ਗੱਲ ਇਹ ਆ ਵੀ ਅੱਗੋਂ ਦੇ ਜੇ ਚੇਤੀ ਤਾਂ ਕਾਇ ਤੇ ਮਿਲੇ ਸਜ਼ਾਏ। ਗੱਲ ਸਿਰਫ ਇੱਕੋ ਹੀ ਆ। ਸਾਰੀ ਸ਼੍ਰੋਮਣੀ ਕਮੇਟੀ ਦੇ ਵੀ ਸਕੱਤਰ ਸਾਹਿਬ, ਪ੍ਰਧਾਨ ਸਾਹਿਬ ਨੇ ਭੇਜੇ ਨੇ ਸਾਰੇ ਵੀਰ, ਪ੍ਰਚਾਰਕ ਸਾਹਿਬ ਭਾਈ ਹਰਜੀਤ ਸਿੰਘ ਵੀ ਆਏ, ਭਾਈ ਚਾਨਣ ਸਿੰਘ ਵੀ ਆਏ ਨੇ, ਮੈਨੇਜਰ ਸਾਹਿਬ ਹੋਰੀ ਆਏ ਹੋਏ ਨੇ। ਸੋ ਸਾਰੇ ਵੀਰ ਵੇਖੋ ਆਪਾਂ ਆਉਨੇ ਆ, ਪਰ ਕਿਉਂ ਨਾ ਆਪਾਂ ਪਹਿਲਾਂ ਹੀ ਡੱਕ ਲਈਏ ਵੀ ਸਾਨੂੰ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਜੋ ਦੋਸਤੋ ਇਹ ਪਿੰਡ ਭਗਵਾਨਪੁਰ ਕਪੂਰਥਲਾ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ। ਇਸ ਘਟਨਾ ਨੂੰ ਲੈ ਕੇ ਦੋਸਤੋ ਜੋ ਵੀ Satkar committee ਵਾਲੇ ਵੀਰਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।